ਹਾਂਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਆ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਤੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਬੜੇ ਸੋਹਣੇ ਜਿਹੇ ਸੂਟ ਰਹਿਣ ਵਾਲੇ ਨੇ। ਪਹਿਲਾ ਸੂਟ ਦੇਖ ਲਓ। ਲਓ ਜੀ, ਰਾਮਟੈਕਸ ਦਾ ਸੂਟ ਰਹੂਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ, ਥੋੜਾ ਨਹੀਂ। ਆਹ ਲਓ, ਕਾਫੀ ਪਿਆਰਾ ਸੂਟ ਹੈ। ਤੇ ਇਹਦਾ ਤੁਸੀਂ ਨਾ ਸਟੱਫ ਦੇਖੋ, ਸਟੱਫ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ। ਲਓ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ।
ਬਹੁਤ ਸੋਹਣਾ।
ਪਰ ਇਹ ਤੁਹਾਡਾ ਸੂਟ ਹੈ ਜਿਹੜਾ, ਇਹ ਲਾਈਨਿੰਗ ਲੱਗ ਕੇ ਬਣੂਗਾ, ਕਾਟਨ ਦੀ ਲਾਈਨਿੰਗ ਲੱਗ ਜੂਗੀ। ਗ੍ਰੇਸ ਦੇਖਿਓ ਫਿਰ ਆਉਂਦੀ ਇਹਦੀ, ਬਹੁਤ ਪਿਆਰਾ ਲੱਗਣ ਵਾਲਾ ਸੂਟ ਹੈ।
ਸੋਹਣਾ ਬਹੁਤ ਹੈ।
ਹਾਂ, ਸੋਹਣਾ ਬਹੁਤ ਜ਼ਿਆਦਾ ਸੂਟ ਹੈ। ਤੇ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ ਹੋਰ ਅੱਛੀ ਤਰ੍ਹਾਂ। ਚਲ ਹੁਣ ਦਿਖਾਉਣੀ। ਲਓ ਜੀ, ਸੂਟ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਜਿਹੜਾ ਫਲਾਵਰ ਹੈਗਾ ਫਰੰਟ ਦੇ ਉੱਪਰ, ਉਹਦੇ ਉੱਪਰ ਨਾ ਵਰਕ ਹੋਇਆ ਹੋਇਆ, ਨਾਟ ਵਰਕ ਪਲੱਸ ਸਿੱਪੀ ਵਰਕ। ਬਹੁਤ ਹੀ ਸੋਬਰ ਜਿਹਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਸਰਦਾਰੀ ਲੁੱਕ ਦਾ ਸੂਟ ਹੈ। ਇੱਕ ਫਲਾਵਰ ਨਾ ਇਹਦੇ ਉੱਪਰੋਂ ਆ ਮੋਢੇ ਕੋਲੋਂ ਆ ਰਿਹਾ ਨੀਚੇ ਨੂੰ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣਾ ਲੱਗਣ ਵਾਲਾ ਸੂਟ ਹੈ। ਕਲਰ ਵੀ ਬਹੁਤ ਪਿਆਰਾ ਹੈ, ਆਫ ਵਾਈਟ ਜਿਹਾ ਕਲਰ ਹੈਗਾ ਜੀ ਇਹ। ਤੇ ਸਾਈਡ ਤੋਂ ਨਾ ਇਹਦੇ ਇੱਥੋਂ ਬਾਜੂ ਨਿਕਲੂਗੀ ਆ ਵਾਲੀ।
ਅੱਠ ਸਹੀ ਨਹੀਂ?
ਹਾਂ, ਲਗਭਗ ਸਹੀ ਹੈ, ਸਹੀ ਹੈ। ਤੇ ਰਾਮਟੈਕਸ ਦਾ ਸੂਟ ਮਿਲੂਗਾ ਔਰ ਸਾਈਡ ਤੋਂ ਇਹ ਬਾਜੂ ਨਿਕਲੂਗੀ, ਠੀਕ ਹੈ ਜੀ। ਤੇ ਬੈਕ ਸਾਈਡ ਦੇਖ ਲਓ ਇਹਦੀ, ਸੇਮ ਹੀ ਬੈਕ ਸਾਈਡ ਰਹਿਣ ਵਾਲੀ ਹੈ ਇਹਦੀ। ਬੈਕ ਸਾਈਡ ਤੇ ਵੀ ਵੱਡਾ ਇੱਕ ਫਲਾਵਰ ਮਿਲੂਗਾ ਔਰ ਇਹ ਵਾਲੀ ਇੱਕ ਬਾਜੂ ਨਿਕਲੂਗੀ, ਠੀਕ ਹੈ। ਤੇ ਔਰ ਜਿਹੜਾ ਬਾਰਡਰ ਹੈ ਨਾ, ਉਹ ਵੀ ਬਹੁਤ ਜ਼ਿਆਦਾ ਪਿਆਰਾ ਲੱਗਦਾ, ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਤੇ ਸਲਵਾਰ ਮਿਲੂਗੀ ਜੀ ਇਹਦੇ ਨਾਲ ਤਿੰਨ ਮੀਟਰ, ਇਹ ਵਾਲੀ ਬਿਲਕੁਲ ਪਿਓਰ ਕਾਟਨ ਦੇ ਵਿੱਚ ਸਲਵਾਰ ਮਿਲੂਗੀ। ਜਦੋਂ ਇਹ ਹੈਵੀ ਸਲਵਾਰ ਬਣੂਗੀ ਨਾ ਤਿੰਨ ਮੀਟਰ ਦੀ, ਫਿਰ ਇਹਦੇ ਵਿੱਚੋਂ ਬਿਲਕੁਲ ਵੀ ਟਰਾਂਸਪੇਰੈਂਸੀ ਨਹੀਂ ਰਹਿਣੀ ਹੈਗੀ, ਕਿਉਂਕਿ ਵਲ ਪੈ ਜਾਂਦੇ ਆ ਕਾਫੀ। ਤੇ ਸ਼ਰਟ ਦੇ ਉੱਪਰ ਤਾਂ ਤੁਹਾਨੂੰ ਲਾਈਨਿੰਗ ਲਾਉਣੀ ਪਊਗੀ, ਠੀਕ ਹੈ ਜੀ। ਸ਼ਰਟ ਲਾਈਨਿੰਗ ਤੋਂ ਬਿਨਾਂ ਨਹੀਂ ਬਣਨ ਵਾਲੀ, ਪਰ ਲਾਈਨਿੰਗ ਲੱਗ ਕੇ ਇਹ ਬਹੁਤ ਜ਼ਿਆਦਾ ਗ੍ਰੇਸਫੁਲ ਬਣਨ ਵਾਲੀ ਹੈ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਹੈ। ਤੇ ਲਓ ਜੀ, ਨਾਲ ਮਿਲੂਗਾ ਇਹ ਵਾਲਾ ਮਸਲੀਨ ਦਾ ਦੁਪੱਟਾ, ਖੁੱਲਾ ਡੋਲਾ, ਢਾਈ ਮੀਟਰ। ਲਓ ਜੀ, ਬਹੁਤ ਪਿਆਰਾ ਸੂਟ ਹੈ, ਫੋਰ ਸਾਈਡ ਲੇਸ ਲੱਗੀ ਹੋਊਗੀ। ਆਹ ਲਓ। ਕਾਫੀ ਸੋਹਣਾ ਪ੍ਰਿੰਟ ਹੈ ਜੀ ਇਹਦਾ। ਸੋਬਰ ਲੁੱਕ ਦੇ ਸੂਟ ਹੁੰਦੇ ਨੇ ਜੀ ਇਹ, ਬੜੇ ਵਧੀਆ ਲੱਗਦੇ ਨੇ ਇਹ ਸੂਟ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ। ਤੇ ਪ੍ਰਾਈਸ ਦੱਸ ਦਿੰਨੀ ਆ ਮੈਂ ਤੁਹਾਨੂੰ ਇਹਦੀ ਕੀ ਹੋਊਗੀ।
ਲਓ ਜੀ, ਪ੍ਰਾਈਸ ਹੈਗੀ ਹੈ ਇਹਦੀ ਪੱਚੀ ਸੌ ਵੀਹ ਰੁਪਏ ਦੇ ਵਿੱਚ ਸੂਟ ਤੁਹਾਡੇ ਕੋਲ ਆ ਜਾਊਗਾ। ਬਿਲਕੁਲ ਕਾਟਨ ਦੇ ਵਿੱਚ ਸੂਟ ਹੈ ਔਰ ਆਹ ਚੀਜ਼ ਤਾਂ ਨਾ ਇਹਦੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ, ਬੜੀ ਸੋਹਣੀ ਲੁੱਕ ਦੀ ਚੀਜ਼ ਬਣੀ ਹੈਗੀ ਹੈ। ਤੇ ਲਓ ਜੀ, ਨੈਕਸਟ ਦੇਖੋ, ਇਹਦੇ ਵਿੱਚ ਨਾ ਮੈਂ ਤੁਹਾਨੂੰ ਅਗਲਾ ਕਲਰ ਦਿਖਾ ਦਿੰਦੀ ਹਾਂ। ਇਹ ਗ੍ਰੇ ਕਲਰ ਦੇ ਵਿੱਚ ਸੂਟ ਹੈ, ਇਹ ਵੀ ਬਹੁਤ ਸੋਹਣਾ ਲੱਗਦਾ ਜੀ ਆਹ ਕਲਰ ਵੀ ਇਹਦੇ 'ਚ।
ਹੂੰ, ਇਹ ਬਹੁਤ ਸੋਹਣਾ।
ਹਾਂ, ਕਲਰ ਬਹੁਤ ਸੋਹਣਾ, ਸੇਮ ਹੀ ਹੈਗਾ ਸੂਟ, ਉਸ ਤਰ੍ਹਾਂ ਦੀ ਉਹ ਡਿਜ਼ਾਈਨਿੰਗ ਹੈ, ਪਰ ਕਲਰ ਹੈਗਾ ਜਿਹੜਾ ਇਹਦਾ ਗ੍ਰੇ ਹੈ। ਇਹਦੀ ਆਪਣੀ ਗ੍ਰੇਸ ਹੈਗੀ ਹੈ ਜੀ ਗ੍ਰੇ ਕਲਰ ਦੀ। ਸਾਰੇ ਦੇ ਉੱਪਰ ਫਰੰਟ ਦੇ ਉੱਪਰ ਜਿਹੜੇ ਫਲਾਵਰ ਨੇ ਨਾ, ਉਹਨਾਂ ਦੇ ਉੱਪਰ ਤੁਹਾਨੂੰ ਹੈਵੀ ਵਰਕ ਮਿਲੂਗਾ। ਤੇ ਲਓ, ਮੈਂ ਤੁਹਾਨੂੰ ਇਦਾਂ ਕਰਕੇ ਆਹ ਦਿਖਾਉਣੀ ਹੈ, ਠੀਕ ਹੈ। ਆਹ ਬੈਕ, ਲਓ ਜੀ, ਆਹ ਇਹਦੀ ਬੈਕ ਸਾਈਡ ਹੈ ਤੇ ਇਹ ਹੈਗੀ ਇਹਦੀ ਫਰੰਟ ਸਾਈਡ, ਠੀਕ ਹੈ। ਆਹ ਲਓ, ਆਹ ਹੈਗਾ ਇਹਦਾ ਬੈਕ ਸਾਈਡ ਹੈ ਤੇ ਗ੍ਰੇ ਕਲਰ ਦੀ ਤੁਹਾਨੂੰ ਤਿੰਨ ਮੀਟਰ ਦੀ ਬਿਲਕੁਲ ਕਾਟਨ ਦੇ ਵਿੱਚ ਸਲਵਾਰ ਮਿਲੂਗੀ। ਬਿਲਕੁਲ ਕਾਟਨ ਦਾ ਸੂਟ ਹੈ ਜੀ। ਬਸ ਇੱਕ ਇਹ ਹੈ ਕਿ ਲਾਈਨਿੰਗ ਤੁਹਾਨੂੰ ਲਾਉਣੀ ਪਊਗੀ ਇਹਦੇ ਤਾਂ, ਬੇਸ਼ੱਕ ਦੀ ਤੁਸੀਂ ਫਰੰਟ ਬੈਕ ਲਾ ਲਿਓ, ਬਾਜੂ ਤੇ ਨਾ ਲਾਇਓ ਉਹ ਥੋੜਾ ਜਿਹਾ, ਕਿਉਂਕਿ ਕਲਰ ਵਾਈਟ ਹੈ, ਆਫ ਵਾਈਟ ਹੈ ਤੇ ਉਹਦੇ ਵਿੱਚ ਟਰਾਂਸਪੇਰੈਂਸੀ ਥੋੜੀ ਜ਼ਿਆਦਾ ਹੋ ਜਾਂਦੀ ਹੈ, ਠੀਕ ਹੈ ਜੀ। ਦੁਪੱਟਾ ਉਦਾਂ ਹੀ ਮਿਲੂਗਾ ਮਸਲੀਨ ਦਾ, ਠੀਕ ਹੈ ਜੀ। ਲਓ, ਹਾਂ, ਦੁਪੱਟਾ ਮਿਲੂਗਾ ਇਹਦਾ ਢਾਈ ਮੀਟਰ, ਫੋਰ ਸਾਈਡ ਲੇਸ, ਬਹੁਤ ਖੁੱਲਾ ਡੁੱਲਾ ਦੁਪੱਟਾ।
ਢਾਈ ਮੀਟਰ।
ਪੱਚੀ ਸੌ ਵੀਹ ਰੁਪਏ ਦੇ ਵਿੱਚ ਸੂਟ ਰਾਮਟੈਕਸ ਦਾ ਤੁਹਾਡੇ ਘਰ ਆ ਜਾਊਗਾ। ਲਓ ਜੀ, ਨੈਕਸਟ ਦੇਖੋ, ਇਹ ਵੀ ਰਾਮਟੈਕਸ ਦੇ ਵਿੱਚ ਹੀ ਮਿਲਣ ਵਾਲਾ ਸੂਟ ਤੁਹਾਨੂੰ। ਰਾਮਟੈਕਸ ਦੀ ਲਿਨਨ ਕਾਟਨ, ਬੜਾ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆਹ ਲਓ, ਲਓ ਜੀ, ਨੈਕ ਦੇਖ ਲਓ ਪਹਿਲਾਂ ਤੁਸੀਂ ਇਹਦਾ। ਨੈਕ ਦੇ ਉੱਪਰ ਨਾ ਇਹ ਆਹ ਤਾਂ ਸਾਰਾ ਵਰਕ ਹੋਇਆ ਵਾ ਜਿਹੜਾ ਤੁਹਾਨੂੰ ਆ ਅਨੀਅਨ ਜਿਹਾ ਸ਼ੇਡ ਦਿਖ ਰਿਹਾ, ਬਾਕੀ ਸਾਰਾ ਪ੍ਰਿੰਟ ਹੈ, ਪੱਟੀ ਪੁੱਟੀ ਨਹੀਂ ਹੈਗੀ ਇਹ। ਲਓ, ਕਾਫੀ ਜ਼ਿਆਦਾ ਸੋਹਣਾ ਲੱਗਣ ਵਾਲਾ ਸੂਟ ਹੈ ਇਹ। ਇਹਦੀ ਜਿਹੜੀ ਪ੍ਰਿੰਟਿੰਗ ਹੈ ਬਹੁਤ ਜ਼ਿਆਦਾ ਸੋਹਣੀ ਹੈ, ਬੜਾ ਹੀ ਸੋਬਰ ਜਿਹਾ ਸੂਟ ਹੈ। ਔਰ ਨੀਚੇ ਤੁਹਾਨੂੰ ਘੇਰੇ ਤੇ ਨਾ ਇਹ ਲੇਸਸ ਅਟੈਚ ਕਰੀਆਂ ਹੋਈਆਂ ਨੇ, ਇਨਸਰਟ ਕਰੀਆਂ ਹੋਈਆਂ ਨੇ। ਬਾਕੀ ਆਹ ਵਾਲਾ ਜਿਹੜਾ ਅਨੀਅਨ ਹੈ, ਇਹ ਸਾਰਾ ਵਰਕ ਹੈ। ਆਹ ਵਿੱਚ ਵਿੱਚ ਫਲਾਵਰ ਨੇ ਜਿਹੜੇ, ਇਹ ਤੁਹਾਨੂੰ ਪ੍ਰਿੰਟ ਮਿਲੂਗਾ ਤੇ ਆਹ ਫੇਰ ਤੁਹਾਨੂੰ ਆਹ ਨੀਚੇ ਵਰਕ ਮਿਲੂਗਾ ਔਰ ਇੱਕ ਪਿਆਰੀ ਜੀ ਲੇਸ ਮਿਲੂਗੀ, ਠੀਕ ਹੈ। ਤੇ ਨਾਲ ਮਿਲੂਗੀ ਜੀ ਇਹ ਵਾਲੀ ਸਲਵਾਰ। ਸਲਵਾਰ ਹੈਗੀ ਆ ਲਗਭਗ ਤਿੰਨ ਮੀਟਰ ਹੋਊਗੀ ਸਲਵਾਰ, ਫਿਰ ਵੀ ਮੈਂ ਨਾਪ ਲੈਣੀ ਆ।
ਹੂੰ। ਐਂ ਪਤਾ ਲੱਗ ਜੂ ਜੇ ਕਮੀਜ਼ ਤੋਂ ਵੱਧ ਹੋਈ ਤਾਂ।
ਨਹੀਂ ਆਈ ਹੋ ਸਕਦਾ ਕਮੀਜ਼ ਦਾ ਕੱਪੜਾ ਹੀ ਜ਼ਿਆਦਾ ਹੋਵੇ।
ਤਿੰਨ ਹੈ।
ਹਾਂ, ਤਿੰਨ ਮੀਟਰ, ਇਹਦਾ ਸ਼ਰਟ ਵੀ ਤਿੰਨ ਮੀਟਰ ਦੀ ਹੈ।
ਹਾਂ।
ਲਓ ਜੀ, ਤਿੰਨ ਮੀਟਰ ਦੀ ਇਹ ਸ਼ਰਟ ਹੈਗੀ ਆ ਤੇ ਤਿੰਨ ਮੀਟਰ ਦੀ ਹੀ ਇਹਦੀ ਸਲਵਾਰ ਹੈਗੀ ਆ। ਇਹ ਵਾਲਾ ਸਲਵਾਰ ਦਾ ਕੱਪੜਾ ਬਿਲਕੁਲ ਕਾਟਨ, ਕੈਮਰਿਕ ਕਾਟਨ ਦੇ ਵਿੱਚ ਇਦਾਂ ਹੀ ਬਣਨ ਵਾਲਾ ਸੂਟ ਹੈ ਇਹ। ਤਿੰਨ ਤਿੰਨ ਮੀਟਰ ਦਾ ਇਹ ਸ਼ਰਟ ਤੇ ਸਲਵਾਰ ਰਹਿਣਗੇ। ਤੇ ਸ਼ਰਟ ਮੈਂ ਤੁਹਾਨੂੰ ਦਿਖਾ ਦਿੰਨੀ ਆ, ਸੀ ਥਰੂ ਤਾਂ ਬਿਲਕੁਲ ਨਹੀਂ ਹੈਗੀ, ਬਾਕੀ ਲਾਈਨਿੰਗ ਲਾਉਣੀ ਆ ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ।
ਹੂੰ।
ਲਓ ਜੀ, ਅਗਲਾ ਹੈ ਇਹਦਾ ਦੁਪੱਟਾ।
ਦੁਪੱਟਾ ਮਸਲੀਨ ਦਾ ਹੋਊਗਾ ਜੀ ਔਰ ਬਹੁਤ ਪਿਆਰੀ ਜੀ ਮਸਲੀਨ ਹੋਊਗੀ, ਲਾਈਟ weight, ਬਿਲਕੁਲ ਲਾਈਟ weight। ਬਹੁਤ ਪਿਆਰਾ ਸੂਟ ਹੈ। ਲਓ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਨਾਲ।
ਦੁਪੱਟਾ ਵੀ ਬਹੁਤ ਸੋਹਣਾ। ਹੂੰ
ਲਓ, ਠੀਕ ਹੈ ਜੀ। ਨੈਕਸਟ ਕਲਰ ਇਹ ਵਾਲਾ ਲਿਲਨ ਕਾਟਨ ਹੈ ਜੀ, ਰਾਮਟੈਕਸ ਦੀ ਲਿਲਨ ਕਾਟਨ ਵਿਦ ਮਸਲੀਨ ਦੁਪੱਟਾ ਔਰ ਪਿਓਰ ਕਾਟਨ ਦੀ ਸਲਵਾਰ। ਬਸ ਕਲਰ ਫਰਕ ਹੈ, ਬਾਕੀ ਸਾਰਾ ਸੇਮ ਹੀ ਰਹੂਗਾ।
ਹੂੰ
ਇਹ ਵੀ ਕਲਰ ਬਹੁਤ ਸੋਹਣਾ, ਦੋਨੋਂ ਕਲਰ ਬਹੁਤ ਪਿਆਰੇ ਹੈ। ਆ ਲਓ, ਠੀਕ ਹੈ ਜੀ। ਆਹ ਸਾਰਾ ਵਰਕ ਹੈ, ਆਹ ਵਾਲਾ ਫੋਰ ਜਿਹੜਾ ਆਹ ਵਾਲਾ ਹੈਗਾ, ਇਹ ਸਾਰਾ ਵਰਕ ਹੈ, ਬਾਕੀ ਸਾਰਾ ਪ੍ਰਿੰਟ ਹੈ। ਤੇ ਇਹ ਹੈਗੀ ਹੈ ਜੀ ਇਹਦਾ ਬਾਰਡਰ ਘੇਰੇ ਦਾ, ਠੀਕ ਹੈ ਜੀ। ਤੇ ਬੈਕ ਸਾਈਡ ਹੈ ਨਾ ਜਿਹੜੀ ਇਹਦੀ, ਉਹ ਇਦਾਂ ਪ੍ਰਿੰਟਡ ਹੀ ਰਹੂਗੀ ਸਾਰੀ।
ਹੂੰ
ਤਿੰਨ ਮੀਟਰ ਦੀ ਸ਼ਰਟ ਔਰ ਤਿੰਨ ਮੀਟਰ ਦੀ ਸਲਵਾਰ ਮਿਲੂਗੀ। ਸ਼ਰਟ ਮੈਂ ਤੁਹਾਨੂੰ, ਸਲਵਾਰ ਮੈਂ ਤੁਹਾਨੂੰ ਦਿਖਾ ਦੇਣੀ ਆ। ਇਹ ਵਾਲਾ ਹੈਗਾ ਸਲਵਾਰ ਦਾ ਕੱਪੜਾ। ਲਓ, ਕਲਰ ਸਹੀ ਆ ਰਿਹਾ।
ਕਲਰ ਸਹੀ ਹੈ। ਹੂੰ
ਲਓ ਜੀ, ਦੁਪੱਟਾ ਦੇਖ ਲਓ, ਕਾਫੀ ਸੋਹਣਾ ਜਿਹਾ ਦੁਪੱਟਾ ਹੈਗਾ ਮਸਲੀਨ ਦਾ, ਪ੍ਰਿੰਟ ਬਹੁਤ ਸੋਹਣਾ ਹੈ ਤੇ ਸਟੱਫ ਤਾਂ ਸੋਹਣਾ ਹੈ ਹੀ ਹੈ। ਲਓ, ਖੁੱਲਾ ਡੁੱਲਾ ਕੱਪੜਾ ਜੀ। ਲਓ ਜੀ, ਮੈਂ ਹੋਰ ਵੀ ਦਿਖਾ ਦਾਂ ਤੁਹਾਨੂੰ, ਦੋ ਸੂਟ ਆਪਣੇ ਕੋਲੇ ਰਾਮਟੈਕਸ ਦੇ ਹੋਰ ਨੇ। ਲਓ ਜੀ, ਇਹ ਹੈਗੀ ਰਾਮਟੈਕਸ ਦੀ ਗਲੇਸ ਕਾਟਨ। ਇਹ ਇਸ ਤਰ੍ਹਾਂ ਦੇ ਸੂਟ ਨੇ ਵੀ ਜੇ ਤਾਂ ਲਾਈਨਿੰਗ ਨਾ ਲਾਓ ਤਾਂ ਗਰਮੀ 'ਚ ਪਾ ਲਓ ਇਹਨੂੰ ਉਦਾਂ ਹੀ, ਜੇ ਤੁਸੀਂ ਲਾਈਨਿੰਗ ਲਾ ਲਓਗੇ ਤਾਂ ਸਰਦੀ 'ਚ ਵੀ ਪੈ ਜਾਊਗਾ, ਠੀਕ ਹੈ ਜੀ। ਬਿਨਾਂ ਲਾਈਨਿੰਗ ਤੋਂ ਤੁਸੀਂ ਇਹਨੂੰ ਗਰਮੀ ਦੇ ਵਿੱਚ ਇਸ ਤਰ੍ਹਾਂ ਹੀ ਪਾ ਸਕਦੇ ਹੋ। ਸੀ ਥਰੂ ਬਿਲਕੁਲ ਨਹੀਂ ਹੈਗਾ, ਪ੍ਰਿੰਟਿੰਗ ਦੇਖ ਸਕਦੇ ਹੋ ਤੁਸੀਂ ਇਹਦੀ, ਠੀਕ ਹੈ। ਸਾਰੇ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਵਿੱਚ ਮਿਰਰ ਵਰਕ ਵੀ ਹੈ ਔਰ ਨਾਟ ਵਰਕ ਪਲੱਸ ਸਰਵੋਸਕੀ ਹੈ, ਠੀਕ ਹੈ। ਉੱਪਰ ਨੂੰ ਇਦਾਂ ਉਠਾ ਕੇ ਤੁਹਾਨੂੰ ਦਿਖਾ ਦਿੰਦੀ ਹਾਂ ਫਲਾਵਰ ਇਹਦਾ। ਲਓ ਜੀ,
ਹੂੰ
ਠੀਕ ਹੈ, ਡਬਲ ਡਬਲ ਲੇਸ ਲੱਗੀ ਹੋਈ ਹੈ ਜੀ ਨੀਚੇ, ਬਹੁਤ ਪਿਆਰੀ ਜੀ ਲੇਸ ਹੈ। ਤੇ ਇਹ ਹੈਗੀ ਹੈ ਜੀ ਸਲਵਾਰ, ਸੋਹਣਾ ਜਿਹਾ ਕਲਰ ਹੈਗਾ, ਪੈਰਟ ਤਾਂ ਨਹੀਂ ਮੈਂ ਕਹੂੰਗੀ। ਤੇ ਇਹ ਵੀ ਮੈਨੂੰ ਲੱਗਦਾ ਤੁਹਾਨੂੰ ਤਿੰਨ ਤਿੰਨ ਮੀਟਰ ਹੀ ਮਿਲਣਗੇ, ਦਿਖਾ ਦਿੰਦੀ ਹਾਂ ਬਾਕੀ ਮੈਂ ਤੁਹਾਨੂੰ। ਹਾਂ, ਤਿੰਨ ਤਿੰਨ ਮੀਟਰ ਹੀ ਹੋਣਗੇ।
ਐਨੀ ਹੈ।
ਹੂੰ ਤਿੰਨ ਮੀਟਰ ਦੀ ਸਲਵਾਰ ਹੈ ਜੀ ਤੇ ਤਿੰਨ ਮੀਟਰ ਦੀ ਉਹੀ ਸ਼ਰਟ ਹੈ। ਤੇ ਇਹ ਹੈਗੀ ਇਹਦੀ ਬੈਕ ਸਾਈਡ।
ਹੂੰ
ਲਓ, ਆ ਇਹਦੀ ਬੈਕ ਸਾਈਡ ਹੈ ਤੇ ਇਹਦੀ ਨਾ ਬਾਜੂ ਅਲੱਗ ਤੋਂ ਨਿਕਲੂਗੀ। ਆ ਲਓ, ਇਹ ਇਹਦਾ ਬਾਜੂ ਦਾ ਕੱਪੜਾ ਰਹੂਗਾ, ਇੱਥੋਂ ਬਾਜੂ ਨਿਕਲੂਗੀ, ਠੀਕ ਹੈ ਜੀ। ਤੇ ਲਓ, ਕੋਈ ਜੋੜ ਜੂੜ ਨਹੀਂ ਪੈਣਾ ਇਹਦੀ ਬਾਜੂ ਦੇ ਵਿੱਚ। ਅਗਲਾ ਹੈ ਦੁਪੱਟਾ ਇਹਦਾ, ਲਓ ਜੀ, ਚਨੋਨ ਦੇ ਵਿੱਚ ਦੁਪੱਟਾ ਚਨੋਨ ਦੇ ਵਿੱਚ ਰਹੂਗਾ ਤੇ ਫੋਰ ਸਾਈਡ ਇਦਾਂ ਸਕੈਲਪਿੰਗ ਹੋਈ ਹੈ। ਆਹ ਦੇਖੋ ਜੀ, ਪਾਈਪਿੰਗ ਕੱਢੀ ਹੋਈ ਹੈ। ਤੇ ਆ ਲਓ, ਇਹ ਹੈ ਇਹਦਾ ਦੁਪੱਟਾ, ਚਨੋਨ ਦੇ ਵਿੱਚ ਦੁਪੱਟਾ ਰਹੂਗਾ, ਢਾਈ ਮੀਟਰ ਦਾ ਦੁਪੱਟਾ ਹੋਊਗਾ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ ਜੀ, ਇਹ ਵਾਲਾ ਕਲਰ ਹੈ, ਆ ਲਓ। ਠੀਕ ਹੈ ਜੀ, ਸਾਰੇ ਫਲਾਵਰ ਦੇ ਉੱਪਰ ਤੁਹਾਨੂੰ ਨਾ ਵਿੱਚ ਵਿੱਚ ਆਹ ਵਾਲਾ ਮਿਰਰ ਵਰਕ ਹੈ ਤੇ ਬਾਕੀ ਸਾਰਾ ਆਹ ਥ੍ਰੈਡ ਵਰਕ ਹੋਇਆ ਹੋਇਆ। ਕਲਰ ਥੋੜਾ ਸੋਹਣਾ ਜਿਹਾ ਕਲਰ ਹੈਗਾ, ਪੀਚ ਜਿਹਾ ਕਲਰ। ਤੇ ਇਹ ਬੈਕ ਸਾਈਡ ਹੈ ਜੀ, ਗਲੇਸ ਕਾਟਨ ਦੇ ਵਿੱਚ ਸੂਟ ਹੈ। ਇਹ ਬਾਜੂ ਹੈ, ਬਾਜੂ ਅਲੱਗ ਤੋਂ ਹੈ ਤਾਂ ਕਿ ਇਹਦੇ ਵਿੱਚ ਤੁਹਾਨੂੰ ਜੋੜ ਨਾ ਪਾਉਣਾ ਪਵੇ। ਤਿੰਨ ਮੀਟਰ ਦੀ ਸਲਵਾਰ ਤੇ ਤਿੰਨ ਮੀਟਰ ਦੀ ਸ਼ਰਟ ਮਿਲੂਗੀ ਤੇ ਇਹ ਹੈਗੀ ਇਹਦੀ ਸਲਵਾਰ। ਠੀਕ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸੂਟ ਹੈ ਜੀ ਇਹ। ਜੇ ਤੁਸੀਂ ਲਾਈਨਿੰਗ ਲਾਉਣੀ ਹੈ ਤਾਂ ਤੁਸੀਂ ਫਿਰ ਇਹਨੂੰ ਸਰਦੀਆਂ 'ਚ ਵੀ ਪਾ ਸਕਦੇ ਹੋ, ਨਹੀਂ ਲਾਈਨਿੰਗ ਲਾਉਣੀ ਤਾਂ ਗਰਮੀ ਗਰਮੀ ਜਿਵੇਂ ਮਰਜ਼ੀ ਪਾਓ। ਆਹ ਲਓ, ਖੁੱਲ੍ਹਾ ਡੁੱਲਾ ਕੱਪੜਾ ਮਿਲੂਗਾ। ਲਓ, ਕਾਫੀ ਸੋਹਣੇ ਸੂਟ ਹੈ। ਠੀਕ ਹੈ ਜੀ, ਦੋ ਹਜ਼ਾਰ ਪਚਾਨਵੇਂ। ਲਓ ਜੀ, ਹੁਣ ਮੈਂ ਤੁਹਾਨੂੰ ਆਹ ਸੂਟ ਦਿਖਾਉਣੀ ਹੈ। ਇਹ ਵੀ ਲਿਲਨ ਕਾਟਨ ਦੇ ਵਿੱਚ ਸੂਟ ਨੇ, ਕਾਫੀ ਪਿਆਰੇ ਸੂਟ ਹੈ, ਸੋਹਣੀ ਜੀ ਲਿਲਨ ਕਾਟਨ ਹੈ, ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ। ਆਹ ਲਓ, ਤੇ ਲਓ ਜੀ, ਇਹ ਪੈਨਲ ਵਰਕ ਹੋਇਆ ਹੋਇਆ ਇਹਦੇ ਤੇ। ਉੱਪਰੋਂ ਤੁਸੀਂ ਨੈਕ ਕੱਢਣਾ ਇਹਦਾ, ਇੱਥੋਂ ਨੈਕ ਕੱਢੋਗੇ, ਆਹ ਜਿਹੜਾ ਇਹ ਤੁਹਾਡੀ ਕਮਰ ਕੋਲੇ ਆਊਗਾ ਇਹ ਫਲਾਵਰ।
ਹੂੰ।
ਠੀਕ ਹੈ ਜੀ, ਤੇ ਤੁਸੀਂ ਇਹਦੀ ਨਾ ਵਿੱਚੋਂ ਆਹ ਲਿਲਨ ਕਾਟਨ ਦੇਖੋ ਕਿਸ ਤਰ੍ਹਾਂ ਹੈਗੀ ਹੈ, ਜਿਵੇਂ ਵੀਵਿੰਗ ਜੀ ਹੁੰਦੀ ਹੈ ਨਾ, ਕੋਈ ਸੀ ਥਰੂ ਨਹੀਂ ਹੈਗਾ, ਆਰਾਮ ਨਾਲ ਇਦਾਂ ਹੀ ਪਾਓ ਤੁਸੀਂ। ਤੇ ਆਹ ਹੈਗਾ ਇਹਦਾ ਘੇਰਾ,
ਇੱਥੇ ਰੰਗ ਸਹੀ ਆ।
ਘੇਰਾ ਬਹੁਤ ਸੋਹਣਾ।
ਰੰਗ ਇੱਥੇ ਵੇਖ ਲੈਣ ਬਸ।
ਠੀਕ ਹੈ ਜੀ, ਲਓ ਜੀ, ਘੇਰਾ ਤੁਹਾਨੂੰ ਮਿਲੂਗਾ ਤੇਈ, ਲੈਂਥ ਵੀ ਦੱਸ ਦੇਣੀ ਆ। ਲਓ ਜੀ, ਤਰਤਾਲੀ, ਸਾਢੇ ਤਰਤਾਲੀ ਤੱਕ ਵਰਕ ਹੋਇਆ ਹੋਇਆ। ਉਸ ਤੋਂ ਬਾਅਦ ਤੁਸੀਂ ਥੋੜੀ ਬਹੁਤੀ ਹੋਰ ਵਧਾ ਸਕਦੇ ਹੋ, ਜੇ ਘਟਾਉਣਾ ਚਾਹੁੰਦੇ ਹੋ ਤਾਂ ਉੱਪਰੋਂ ਘਟਾ ਲਓ। ਇਹ ਆ ਲਓ ਜੀ, ਘਟਾਉਣਾ ਤਾਂ ਇੱਥੋਂ ਕੱਟ ਕਰ ਸਕਦੇ ਹੋ ਤੁਸੀਂ ਉੱਪਰੋਂ। ਠੀਕ ਹੈ ਜੀ, ਤੇ ਅਗਲਾ ਵਰਕ ਦੇਖੋ ਤੁਸੀਂ ਇਹਦਾ, ਅੱਗੇ ਤੁਹਾਨੂੰ ਨਾ ਆਹ ਵਾਲਾ ਵਰਕ ਹੈ ਜਿਹੜਾ, ਇਹ ਬਾਜੂ ਤੇ ਮਿਲੂਗਾ। ਠੀਕ ਹੈ ਜੀ, ਇਹ ਬਾਜੂ ਦਾ ਵਰਕ ਹੈ। ਇਹ ਕਲਰ ਬਹੁਤ ਸੋਹਣਾ ਜਿਹਾ ਤੇ ਪ੍ਰਾਈਸ ਇਹਦੀ ਹੈਗੀ ਹੈ ਸਿਰਫ ਨੌ ਸੌ ਪਚਾਨਵੇਂ। ਨੌ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ। ਅਗਰ ਤੁਹਾਨੂੰ ਦੁਪੱਟਾ ਚਾਹੀਦਾ, ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ, ਤਾਂ ਹਰ ਤਰ੍ਹਾਂ ਦੇ ਦੁਪੱਟੇ ਆਪਾਂ ਤੁਹਾਨੂੰ ਡਾਈ ਕਰਾ ਕੇ ਭੇਜ ਸਕਦੇ ਹਾਂ। ਠੀਕ ਹੈ ਜੀ, ਨੌ ਸੌ ਪਚਾਨਵੇਂ ਦੇ ਵਿੱਚ ਇਹ ਸੂਟ ਆਊਗਾ। ਇਹਦੇ ਵਿੱਚ ਅਗਲਾ ਕਲਰ ਹੈ ਇਹ ਵਾਲਾ। ਇਦਾਂ ਹੀ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਸਾਰਾ, ਨਾ ਖੋਲੀਏ ਹੁਣ। ਆਹ ਲਓ, ਇਹ ਵਾਲਾ ਕਲਰ ਹੈ, ਇਹ ਘੇਰਾ ਰਹੂਗਾ ਇਹਦਾ, ਤੇਈ ਘੇਰੇ ਦਾ ਹੀ ਸੂਟ ਹੈ ਇਹ। ਠੀਕ ਹੈ, ਕਲਰ ਸਹੀ ਆ ਰਿਹਾ?
ਹੂੰ
ਹਾਂ, ਕਲਰ ਲਗਭਗ ਸਹੀ ਦੇਖ ਰਹੇ ਹੋ। ਤੇ ਇਹ ਹੈਗਾ ਜੀ ਇਹਦਾ ਉੱਪਰੋਂ ਵਰਕ। ਠੀਕ ਹੈ ਜੀ, ਇਹ ਵੀ ਨੌ ਸੌ ਪਚਾਨਵੇਂ ਦੇ ਵਿੱਚ ਲਿਲਨ ਕਾਟਨ ਦੇ ਵਿੱਚ ਸੂਟ ਹੈ, ਬੜਾ ਪਿਆਰਾ ਜਿਹਾ ਸੂਟ ਹੈ ਤੇ ਰੇਟ ਇਹਦਾ ਕੁਝ ਵੀ ਨਹੀਂ ਹੈਗਾ ਵਰਕ ਦੇ ਅਕੋਰਡਿੰਗ। ਲਓ ਜੀ, ਨੈਕਸਟ ਦੇਖੋ, ਇਹਦੇ ਵਿੱਚ ਹੀ ਇੱਕ ਕਲਰ ਇਹ ਵਾਲਾ ਮਿਲੂਗਾ। ਲਓ, ਬਹੁਤ ਪਿਆਰਾ ਜਿਹਾ ਕਲਰ ਹੈਗਾ ਇਹ ਵੀ, ਲਵੈਂਡਰ ਜਿਹਾ ਸ਼ੇਡ ਆ, ਇਦਾਂ ਹੀ ਦੇਖ ਲਓ ਤੁਸੀਂ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਤੇਈ ਘੇਰੇ ਦਾ ਸੂਟ ਹੈ। ਲੈਂਥ ਤਰਤਾਲੀ ਸਾਢੇ ਤਰਤਾਲੀ ਹੈ, ਤੁਸੀਂ ਚੁਤਾਲੀ ਸਾਢੇ ਚੁਤਾਲੀ ਤੱਕ ਲਿਜਾ ਸਕਦੇ ਹੋ ਤੇ ਘੱਟ ਕਰਨੀ ਹੈ ਜਿੰਨੀ ਮਰਜ਼ੀ ਕਰ ਲਓ। ਲਓ ਜੀ, ਇੱਕ ਸੂਟ ਆਪਣੇ ਕੋਲ ਇਹ ਹੈ, ਬੜਾ ਹੀ ਪਿਆਰਾ ਜਿਹਾ ਸੂਟ ਹੈ ਇਹ। ਜਿਹੜੇ ਕੱਲ ਪਰਸੋਂ ਵੀਡੀਓ ਪਾਈ ਸੀ ਮੈਂ, ਉਹਦੇ ਵਿੱਚੋਂ ਸੂਟ ਦਿਖਾ ਰਹੀ ਹਾਂ ਤੁਹਾਨੂੰ। ਬਹੁਤ ਸੋਹਣਾ ਕੈਮਰਿਕ ਕਾਟਨ ਦੇ ਵਿੱਚ ਸੂਟ ਹੈ ਇਹ। ਹਾਂ, ਬੜੀ ਪਿਆਰੀ ਜੀ ਕੈਮਰਿਕ ਕਾਟਨ ਹੈ। ਆਹ ਲਓ ਜੀ, ਇੰਨਾ ਸੋਹਣਾ ਕੱਪੜਾ ਹੈਗਾ, ਸਟੱਫ ਬੜਾ ਹੀ ਜ਼ਿਆਦਾ ਸੋਹਣਾ ਹੈਗਾ। ਲਓ, ਆਰਾਮ ਨਾਲ ਇਦਾਂ ਹੀ ਬਣਾਇਓ ਤੁਸੀਂ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਲਓ ਜੀ, ਘੇਰਾ ਮੈਂ ਇਹਦਾ ਵੀ ਦੱਸ ਦਿੰਨੀ ਆ ਤੁਹਾਨੂੰ, ਚੌਵੀ
ਇੱਥੇ ਰੰਗ, ਇੱਥੇ ਸਹੀ ਰੰਗ ਆ ਬਸ।
ਚੌਵੀ ਸਾਢੇ ਚੌਵੀ ਹੋਊਗਾ ਜੀ ਘੇਰਾ ਇਹਦਾ, ਸਵਾ ਤੇਈ ਹੈ। ਠੀਕ ਹੈ, ਤੇ ਇਹ ਹੈਗੀ ਆ ਦੀ ਬਾਜੂ, ਡਬਲ ਡਬਲ ਬੇਲ ਪਈ ਹੋਈ ਹੈ ਤੇ ਜਿਹੜੀ ਸਿੰਗਲ ਬੇਲ ਹੈ ਉਹ ਇਹਦੇ ਸਲਵਾਰ ਤੇ ਪਈ ਹੋਊਗੀ। ਆਹ ਲਓ, ਇਹਦੀ ਸਲਵਾਰ ਤੇ ਵਰਕ ਹੈ।
ਹੂੰ
ਠੀਕ ਹੈ ਜੀ, ਤੇ ਦੁਪੱਟਾ ਵੀ ਦਿਖਾ ਦਾਂ, ਚਾਈਨੀਜ਼ ਕੋਟਾ
ਤੇ ਆਹ ਕੀ ਹੈ? ਕਿ ਘੇਰਾ ਹੀ ਹੈ ਥੱਲੇ।
ਘੇਰਾ। ਆ ਲਓ ਜੀ, ਚਾਈਨੀਜ਼ ਕੋਟਾ ਘੇਰਾ ਹੈ, ਸਲਵਾਰ ਹੈ, ਬਾਜੂ ਹੈ, ਨੈਕ ਹੈ। ਲੈਂਥ ਵੀ ਦੱਸਣੀ ਹੈ ਮੈਂ ਤੁਹਾਨੂੰ, ਲੈਂਥ ਭੁੱਲ ਗਈ ਦੱਸਣੀ। ਆ ਲਓ ਜੀ, ਚੌੜਾ ਦੁਪੱਟਾ, ਐਨ ਖੁੱਲਾ ਚੌੜਾ, ਸਿਰ ਤੇ ਟਿਕਣ ਵਾਲਾ, ਜਿਵੇਂ ਮਰਜ਼ੀ ਲਈ ਜਾਓ ਤੁਸੀਂ। ਤੇ ਦੋ ਚਾਲੀ ਦੁਪੱਟਾ ਆਊਗਾ ਤੁਹਾਡੇ ਕੋਲੇ, ਪੂਰੀ ਚੌੜਾਈ ਹੈ ਦੁਪੱਟੇ ਦੀ ਤੇ ਲੇਸ ਲੱਗੀ ਹੋਈ ਹੈ ਫੋਰ ਸਾਈਡ, ਸਾਰੇ ਦੇ ਵਿੱਚ ਵਰਕ ਮਿਲੂਗਾ, ਛੋਟੀ ਬੂਟੀ ਮਿਲੂਗੀ। ਠੀਕ ਹੈ ਜੀ, ਬੜਾ ਜ਼ਿਆਦਾ ਸੋਹਣਾ ਸੂਟ ਹੈ ਤੇ ਮੈਂ ਲੈਂਥ ਨਾਪ ਦਿਆਂ ਜੀ ਤੁਹਾਨੂੰ। ਕਲਰ ਤਾਂ ਐਨ ਜਮਾ ਸਿਰਾ ਕਲਰ ਹੈ, ਬਹੁਤ ਪਿਆਰਾ ਹੈ।
ਆਹ ਕਲਰ, ਆਹ ਕਲਰ ਆ ਜਿਹੜਾ ਦਿਸੀ ਜਾਂਦਾ।
ਲਓ ਜੀ, ਸਾਢੇ ਚੁਤਾਲੀ ਤੱਕ ਤਾਂ ਇੱਥੋਂ ਤੱਕ ਹੋਇਆ ਹੋਇਆ ਐਂਡ ਸਾਢੇ ਚੁਤਾਲੀ ਤੇ ਜਾ ਕੇ ਇਹਦਾ। ਠੀਕ ਹੈ, ਤੇ ਜੇ ਤੁਸੀਂ ਇਹਨੂੰ ਮਤਲਬ ਕਿ ਘੱਟ ਰੱਖਣਾ ਚਾਹੁੰਦੇ ਹੋ ਤਾਂ ਮੈਂ ਐਂਡ ਵਾਲੀ ਬੂਟੀ ਦੱਸ ਦਿੰਦੀ ਆ, ਉਹ ਸਾਢੇ ਬਿਆਲੀ ਤੱਕ ਪਈ ਹੋਈ ਹੈ। ਹੋਰ ਘੱਟ ਕਰਨਾ ਤਾਂ ਇੱਕ ਲਾਈਨ ਕੱਟ ਜੂਗੀ ਵਿੱਚੋਂ। ਠੀਕ ਹੈ ਜੀ, ਲਓ, ਬਹੁਤ ਪਿਆਰਾ ਸੂਟ ਹੈ।
ਲਓ ਜੀ, ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਉਣਾ, ਬੜਾ ਪਿਆਰਾ ਜਿਹਾ ਸੂਟ ਹੈਗਾ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। ਲਓ, ਕਾਟਨ ਦੇ ਵਿੱਚ ਸੂਟ ਹੈ, ਇੱਕੋ ਹੀ ਪੀਸ ਹੈ।
ਕੱਲਾ ਕੱਲਾ ਹੀ ਆ।
ਆਹ ਲਓ, ਇੰਨਾ ਕੁ ਸੋਹਣਾ ਸੂਟ ਹੈ, ਸਰਦਾਰੀ ਲੁੱਕ ਦਾ ਸੂਟ ਹੈ ਤੇ ਆਹ ਸਾਰੇ ਵਰਕ ਹੋਇਆ ਹੋਇਆ ਉੱਪਰ। ਕਲਰ ਸਹੀ ਆ ਰਿਹਾ? ਹਾਂ, ਲਗਭਗ ਦੂਰੋਂ ਬਹੁਤ ਸੋਹਣਾ ਆਉਂਦਾ, ਗੋਲਡਨ ਜਿਹਾ ਟੱਚ ਹੈ ਇਹਦੇ 'ਚ।
ਦੂਰੋਂ ਵੀ ਸਹੀ ਆ। ਹਾਂ।
ਤੇ ਆਹ ਹੈ ਨਾ ਜਿਹੜਾ ਇਹਦੇ ਤੇ ਆ ਥੋੜਾ ਜਿਹਾ ਫੋਇਲ ਪੇਂਟ ਜਿਹਾ ਹੈਗਾ, ਜਿਹੜੀਆਂ ਛੋਟੀਆਂ ਨੇ ਨਾ ਆਹ ਵਾਲੀਆਂ, ਇਹਨਾਂ ਤੇ ਫੋਇਲ ਪੇਂਟ ਹੈ। ਤੇ ਲਾਈਟ weight ਕੱਪੜਾ, ਬਿਲਕੁਲ ਲਾਈਟ weight, ਜਮਾ ਹਲਕਾ ਪਿਆ।
ਇੱਥੇ ਇੱਥੇ ਬਸ ਸਹੀ ਹੈ ਰੰਗ। ਫੜ ਹਾਂ, ਬਸ ਸਹੀ ਆ।
ਆ ਲਓ ਜੀ, ਬਹੁਤ ਪਿਆਰਾ ਸੂਟ ਹੈ। ਤੇ ਅੱਗੇ ਹੈ ਜੀ ਇਹਦੀ ਇਹ ਵਾਲੀ ਸਲਵਾਰ। ਸਲਵਾਰ ਇਹਦੀ ਮੈਨੂੰ ਤਾਂ ਰਿਓਨ ਕਾਟਨ ਲੱਗ ਰਹੀ ਹੈ ਜੀ, ਰਿਓਨ ਕਾਟਨ ਦੀ ਸਲਵਾਰ ਹੈ ਇਹ। ਆ ਲਓ, ਸਲਵਾਰ ਦੇ ਉੱਪਰ ਨਾ ਵਰਕ ਹੋਇਆ ਹੋਇਆ, ਇੱਕ ਸਿਰੇ ਤੇ ਆਹ ਵਾਲਾ ਵਰਕ ਹੋਇਆ ਹੋਇਆ ਤੇ ਇੱਕ ਸਿਰੇ ਤੇ ਆਹ ਵਾਲਾ ਵਰਕ ਹੋਇਆ ਹੋਇਆ ਨਾਲ ਦਾ ਹੀ। ਜੇ ਤਾਂ ਤੁਸੀਂ ਬਹੁਤ ਹਲਕੀ ਸਲਵਾਰ ਪਾਉਂਦੇ ਹੋ ਤਾਂ ਇੱਥੋਂ ਪੌਂਚਾ ਕੱਢ ਕੇ ਇਧਰੋਂ ਥੋੜੇ ਥੋੜੇ ਜਿਹੜੇ ਕੁੰਦੇ ਨਿਕਲ ਜਾਣਗੇ, ਤੇ ਨਹੀਂ ਤੁਸੀਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ ਇਹਦੀ, ਠੀਕ ਹੈ।
ਹਾਂ।
ਹੈਵੀ ਸਲਵਾਰ ਨਹੀਂ ਬਣਨੀ, ਜਿਹੜੇ ਸਿੰਪਲ ਜੀ ਸਲਵਾਰ ਪਾਉਂਦੇ ਨੇ ਹਲਕੀ ਜੀ ਉਹਨਾਂ ਲਈ।
ਨਹੀਂ, ਕੱਪੜਾ ਕਿੰਨਾ, ਕੱਪੜਾ ਕਿੰਨਾ?
ਕੱਪੜਾ ਤਾਂ ਹੋਊਗਾ, ਵਰਕ ਹੈ ਜਿਹੜਾ ਉਹ ਸਿਰਿਆਂ ਤੇ ਹੋਇਆ ਹੋਇਆ ਨਾ, ਵਿਚਾਲੇ ਹੋਇਆ ਹੋਇਆ, ਦੋਨੇ ਸਿਰਿਆਂ ਦੇ ਵਿਚਾਲੇ। ਤੇ ਲਓ ਜੀ, ਅਗਲਾ ਦੇਖੋ ਇਹਦਾ, ਇਹ ਹੈਗਾ ਦੁਪੱਟਾ। ਦੁਪੱਟੇ ਤੇ ਵੀ ਵਰਕ ਮਿਲੂਗਾ, ਮਸਲੀਨ ਦਾ ਦੁਪੱਟਾ ਮਿਲੂਗਾ। ਲਓ, ਬਹੁਤ ਸੋਹਣਾ ਸੂਟ ਆ, ਗੋਲਡਨ ਜਿਹਾ ਟੱਚ ਹੈ ਇਹਦੇ ਵਿੱਚ, ਸਟਾਈਲਿਸ਼ ਜਿਹਾ ਸੂਟ ਬਣਿਆ ਹੋਇਆ। ਤੇ ਪੱਲੇ ਆ ਨਾ ਜਿਹੜੇ ਇਹਦੇ ਆ, ਪੱਲਿਆਂ ਦੇ ਉੱਪਰ ਦੇਖੋ ਤੁਸੀਂ, ਆ ਤਿੰਨ ਤਿੰਨ ਲਾਈਨਾਂ ਨਾ ਬੁਣਤੀ ਜੀ ਦੀਆਂ ਹੈਗੀਆਂ ਨੇ ਗੋਲਡਨ। ਤੇ ਆਹ ਹੈ ਜੀ ਇਹਦੇ ਆ ਜਿਹੜੇ ਫੁੰਮਣ ਜਿਹੇ ਕੀ ਹੁੰਦੇ ਨੇ, ਠੀਕ ਹੈ। ਤੇ ਪ੍ਰਾਈਸ ਇਹਦੀ ਹੈਗੀ ਹੈ ਪੰਦਰਾਂ ਸੌ ਸੱਤਰ ਰੁਪਏ। ਇਹ ਸੂਟ ਪੰਦਰਾਂ ਸੌ ਸੱਤਰ ਚ ਆ ਜਾਊਗਾ, ਬੜਾ ਸਰਦਾਰੀ ਜਿਹਾ ਸੂਟ ਹੈਗਾ ਜੀ।
ਹੂੰ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।